ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਬਹੁਤ ਬਹੁਤ ਸਵਾਗਤ ਹੈ ਬਾਈ YOUNG FARMER channel ਤੇ।
Thank you ਜੀ।
ਸਭ ਤੋਂ ਪਹਿਲਾਂ ਬਾਈ ਆਪਣੇ ਬਾਰੇ ਦੱਸਿਓ ਜੀ, ਆਪਣਾ ਨਾਮ, ਪਿੰਡ ਹਨਾ, ਕਿੱਥੇ ਆਪਾਂ ਖੜੇ ਆ ਤੇ ਇੱਧਰ ਕਿਵੇਂ ਆਉਣਾ ਹੋਇਆ, ਕਿਵੇਂ ਆਪਣੇ ਦਿਮਾਗ ਦੇ ਵਿੱਚ ਆਇਆ ਵੀ ਆਪਾਂ ਆਰਗੈਨਿਕ ਫਾਰਮਿੰਗ ਕਰਨੀ ਹੈ?
ਮੇਰਾ ਨਾਮ ਗੁਰਭੇਜ ਸਿੰਘ ਹੈ ਬਾਈ ਜੀ। ਸਰਾਵਾਂ ਪਿੰਡ ਹੈ, ਜ਼ਿਲ੍ਹਾ ਫਰੀਦਕੋਟ ਦੇ ਵਿੱਚ ਪੈ ਜਾਂਦਾ। ਕੋਟਕਪੂਰੇ ਤੇ ਬਰਗਾੜੀ ਦੇ ਤੇ ਜੈਤੋ ਦੇ ਬਿਲਕੁਲ ਸੈਂਟਰ 'ਚ ਇਹ ਪਿੰਡ ਪੈ ਜਾਂਦਾ।
ਹਾਂਜੀ।
ਹਾਈਵੇ ਤੋਂ ਥੋੜ੍ਹਾ ਜਿਹਾ ਦੋ ਤਿੰਨ ਕਿਲੋਮੀਟਰ ਪਿੱਛੇ ਆ। ਤੇ ਦੂਜੀ ਗੱਲ ਤੁਸੀਂ ਕੀਤੀ ਜੇ ਆਰਗੈਨਿਕ ਵਾਲੇ ਪਾਸੇ ਕਿਵੇਂ ਜੇ ਤੁਸੀਂ ਆਏ। ਆਰਗੈਨਿਕ ਵਾਲੇ ਪਾਸੇ ਬਾਈ ਜੀ, ਜਿਵੇਂ ਮੈਂ ਹੁਣ ਆਪਾਂ ਦੇਖਦੇ ਹੀ ਆਸ-ਪਾਸ ਆਪਣੇ ਕਿੰਨੀਆਂ ਬਿਮਾਰੀਆਂ ਵੱਧ ਰਹੀਆਂ ਨਾ, ਕੈਂਸਰ ਕਿੰਨਾ ਵੱਧ ਰਿਹਾ, ਹੋਰ ਕਿੰਨੀਆਂ ਬਿਮਾਰੀਆਂ ਵੱਧ ਰਹੀਆਂ ਜਿਹੜੀਆਂ ਅਨਨੋਟਿਸਡ ਆ ਹਜੇ ਨਾ। ਤਾਂ ਉਹਦੇ ਲਈ ਮੈਂ ਦੇਖਿਆ ਕਿ ਦੋ ਰੀਜ਼ਨ ਹੈ। ਇੱਕ ਤਾਂ ਆਪਾਂ ਸਾਹ ਲੈ ਰਹੇ ਹਾਂ, ਹਵਾ ਲੈ ਰਹੇ ਹਾਂ ਨਾ, ਤਾਂ ਉਹ ਮੈਨੂੰ ਲੱਗਦਾ ਕਿ ਹਵਾ ਜੋ ਆਪਾਂ ਇਨਹੇਲ ਕਰ ਰਹੇ ਹਾਂ ਉਹਦੇ ਤੇ ਆਪਣਾ ਜ਼ਿਆਦਾਤਰ ਕੰਟਰੋਲ ਅੱਸੀ ਨੱਬੇ ਪਰਸੈਂਟ ਨਹੀਂ ਹੈਗਾ, ਠੀਕ ਹੈ ਜੀ। ਉਹ 'ਚ ਆਪਾਂ ਜਿੱਥੇ ਚਲੇ ਜਾਂਦੇ ਹਾਂ ਉੱਥੋਂ ਦੀ ਹਵਾ ਆਪਾਂ ਇਨਹੇਲ ਕਰਨੀ ਹੈ ਨਾ। ਦੂਜਾ ਰੀਜ਼ਨ ਜਿਹੜਾ ਮੈਂ ਦੇਖਿਆ ਕਿ ਡਾਈਟ ਆਪਣੀ ਜੋ ਆਪਾਂ ਖਾ ਪੀ ਰਹੇ ਹਾਂ ਉਹਦੇ ਤੇ ਆਪਣਾ ਹੰਡਰਡ ਪਰਸੈਂਟ ਕੰਟਰੋਲ ਹੈ ਕਿ ਆਪਾਂ ਕੀ ਖਾਣਾ ਹੈ ਨਾ। ਤਾਂ ਜੇ ਆਪਾਂ ਕੁਝ ਖਾਣ ਤੇ ਆਪਾਂ ਕੰਟਰੋਲ ਕਰ ਲਈਏ ਆਪਣਾ ਕਿ ਉਹਨੂੰ ਆਰਗੈਨਿਕਲੀ ਪ੍ਰੋਡਿਊਸ ਜੇ ਆਪਾਂ ਲੈ ਲਈਏ, ਤਾਂ ਮੈਨੂੰ ਲੱਗਦਾ ਕਿ ਜਿਹੜੀਆਂ ਬਿਮਾਰੀਆਂ ਆਪਾਂ ਨੂੰ ਲੱਗਦੀਆਂ ਉਹਨਾਂ ਤੋਂ ਬਹੁਤ ਨੱਬੇ ਪਰਸੈਂਟ ਤੱਕ, ਨਿੰਨਿਆਨਵੇਂ ਪਰਸੈਂਟ ਤੱਕ ਆਪਾਂ ਉਹ ਤੋਂ ਨਿਜਾਤ ਪਾ ਸਕਦੇ ਹਾਂ। ਤੇ ਰੀਜ਼ਨ ਵੀ ਆਪਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ ਕਿ ਖਾਣ ਪੀਣ ਹੀ ਹੈ ਰੀਜ਼ਨ, ਹਨਾ।
ਹਾਂਜੀ।
ਤਾਂ ਉਸੇ ਕਰਕੇ ਫਿਰ ਮੈਂ ਇਹ ਮਾਡਲ ਹੈ ਜਿਹੜਾ ਸਟਾਰਟ ਕੀਤਾ ਕਿ ਇਹਦੇ ਵਿੱਚ ਮੈਂ ਤਕਰੀਬਨ ਦੋ ਸੌ ਬੂਟਾ ਜਿਹੜਾ ਅਮਰੂਦਾਂ ਦਾ ਲਗਾਇਆ ਹੈਗਾ।
ਹਾਂਜੀ।
ਡੇਢ ਕਿੱਲੇ ਦੇ ਵਿੱਚ ਤਕਰੀਬਨ ਫਾਰਮ ਹੈ ਮੇਰਾ ਇਹ। ਤੇ ਇਹ ਦੋ ਲਾਈਨਾਂ ਜਿਹੜੀਆਂ ਇਹਦੇ ਵਿੱਚ ਮੇਰੇ ਮਿਕਸ ਫਰੂਟ ਹੈ, ਜਿਹਦੇ 'ਚ ਦਸ ਤੋਂ ਬਾਰਾਂ ਤਰ੍ਹਾਂ ਦੇ ਜਿਹੜੇ ਲੈਮਨ ਦੇ ਜਿਹੜੇ ਪ੍ਰਜਾਤੀ ਦੇ ਬੂਟੇ ਹੈ, ਤੇ ਜਿਹਦੇ 'ਚ ਅਰਲੀ ਗੋਲਡ, ਮਾਲਟਾ, ਇਹ ਮਾਲਟੇ ਆ ਸਾਰੇ, ਮਸੰਮੀ ਵਗੈਰਾ।
ਜੀ। ਹਾਂਜੀ।
ਉਹ ਤੋਂ ਬਾਅਦ ਅੰਜੀਰ ਆ ਜਾਂਦੀ ਹੈ ਮੇਰੇ ਕੋਲੇ।
ਜੀ।
ਤੇ ਇੱਧਰਲੇ ਪਾਸੇ ਛੇ ਤਰ੍ਹਾਂ ਦੇ ਅੰਬ ਹੈ ਤੇ ਦੋ ਤਿੰਨ ਔਲੇ ਆ ਗਏ ਮੇਰੇ ਕੋਲੇ ਅੱਗੇ, ਫਿਰ ਚੀਕੂ ਆ ਗਏ, ਇਹ ਮਿਕਸ ਫਰੂਟ ਆ ਗਏ।
ਹੂੰ।
ਤੇ ਬਾਉਂਡਰੀ ਤੇ ਮੈਂ ਗੁਲਾਬ ਲਾਇਆ ਹੋਇਆ ਸਾਰਾ।
ਹਾਂਜੀ। ਜੀ।
ਤੇ ਇੱਧਰ ਮੈਡੀਸਨ ਪਲਾਂਟ ਆ ਰਹੇ ਆ, ਬਾਕੀ ਤੁਹਾਨੂੰ ਦਿਖਾਉਣੇ ਆ ਨਾਲ ਸਾਰੇ।
ਹਾਂਜੀ, ਆਪਾਂ ਦੇਖੀਏ ਬਾਗ ਦੇਖਦੇ ਹਾਂ ਨਾ ਜੀ।
ਹਾਂਜੀ ਹਾਂਜੀ
ਬਾਈ ਜਿੱਦਾਂ ਤੁਸੀਂ ਗੱਲ ਕੀਤੀ ਹੈਗੀ ਆ ਕਿ ਆਪਣੇ ਆਸ-ਪਾਸ ਮਾਹੌਲ ਇੱਦਾਂ ਦਾ ਹਨਾ, ਲੋੜ ਹੈਗੀ ਅੱਜ ਕੁਦਰਤੀ ਖੇਤੀ ਦੀ।
ਹਾਂਜੀ
ਜਿਹੜਾ ਤੁਸੀਂ ਫਾਰਮ ਹੁਣ ਡਿਜ਼ਾਈਨ ਕੀਤਾ ਹੈਗਾ ਉਹ ਕਿਸ ਤੋਂ ਦੇਖ ਕੇ ਕੀਤਾ ਜਾਂ ਕਿਵੇਂ ਤੁਹਾਡੇ ਦਿਮਾਗ ਦੇ ਵਿੱਚ ਆਇਆ ਵੀ ਆਪਾਂ ਫਰੂਟ ਪਲਾਂਟ ਕਰਨੇ ਹੈਗੇ ਆ, ਜਾਂ ਆਪਾਂ ਹੋਰ ਵੀ ਪਲਾਂਟ ਜਿਹੜਾ ਤੁਸੀਂ ਦੇਖ ਰਹੇ ਆ ਆਪਾਂ ਲਾਏ ਆ, ਅੰਬ ਕਿੰਨੀਆਂ ਕਿਸਮਾਂ ਦਾ ਲਾਇਆ ਹੈਗਾ, ਇਹ ਕਿੱਥੋਂ ਸੇਧ ਕਿੱਥੋਂ ਮਿਲੀ ਆਪਾਂ ਨੂੰ?
ਹਾਂਜੀ। ਸੇਧ ਬਾਈ ਜੀ ਬਸ ਇਹ ਖੁਦ ਹੀ ਡਿਵੈਲਪ ਹੋਈ ਹੈ ਥਿੰਕਿੰਗ, ਐਵੇਂ ਕਿਸੇ ਨੇ ਕਿ ਕਿਸੇ ਦੀ ਗਾਈਡੈਂਸ ਤੇ ਆਪਾਂ ਕਹੀਏ ਕਿ ਕਿਸੇ ਇੱਕ ਬੰਦੇ ਦੀ ਗਾਈਡੈਂਸ ਤੇ ਆਪਾਂ ਕਰ ਲਾ ਕੰਮ, ਉਹ ਨਹੀਂ ਹੈਗਾ ਇਹ।
ਹਾਂਜੀ। ਹਾਂਜੀ।
ਮਤਲਬ ਬਹੁਤ ਤਰ੍ਹਾਂ ਦੀਆਂ YouTube ਤੇ ਵੀਡੀਓਜ਼ ਦੇਖੀਆਂ, ਬਹੁਤ ਲੋਕਾਂ ਨਾਲ ਮਿਲੇ ਹਾਂ ਅਸੀਂ। ਜਿਵੇਂ ਅਸੀਂ ਬਾਗ ਜਦੋਂ ਸਟਾਰਟ ਕਰਨਾ ਸੀਗਾ ਤਾਂ ਅਸੀਂ ਮਤਲਬ ਪੂਰੇ punjab ਦੇ ਵਿੱਚ ਘੁੰਮੇ ਹਾਂ ਅਸੀਂ, ਹਰਿਆਣੇ ਤੱਕ ਘੁੰਮੇ ਹਾਂ ਅਸੀਂ, ਦੇਖਿਆ ਕਿ ਕਿਹੜੀ ਫਸਲ ਜ਼ਿਆਦਾ ਹੋ ਰਹੀ ਹੈ ਆਪਣੇ, ਹੈ ਨਾ।
ਹਾਂਜੀ। ਹਾਂਜੀ।
ਤਾਂ ਫਿਰ ਇੱਕ ਨੈਚੁਰਲੀ ਮੈਂ ਸੋਚਿਆ ਕਿ ਆਪਾਂ ਆਰਗੈਨਿਕ ਕਰਨਾ ਹੈ, ਤਾਂ ਆਪਾਂ ਕੋਈ ਬਹੁਤ ਜ਼ਿਆਦਾ ਜਿਹੜੀ ਅਜੀਬ ਕਿਸਮ ਆਪਾਂ ਨਹੀਂ ਪੈਦਾ ਕਰ ਸਕਦੇ। ਆਰਗੈਨਿਕ ਦੇ ਵਿੱਚ ਆਪਾਂ ਜੋ ਉੱਥੋਂ ਦੀਆਂ ਨੇਟਿਵ ਕ੍ਰੌਪਸ ਹੈ ਉਹੀ ਆਪਾਂ ਕਰ ਸਕਦੇ ਹਾਂ ਨਾ।
ਹੂੰ। ਜੀ।
ਤਾਂ amrood ਮੈਨੂੰ ਲੱਗਿਆ ਕਿ ਇੱਥੋਂ ਦੀ ਨੇਟਿਵ ਕ੍ਰੌਪ ਆਪਣੇ punjab ਦੀ, ਤਾਂ ਇੱਥੇ ਆਪਾਂ ਬਹੁਤ ਵਧੀਆ ਤਰੀਕੇ ਨਾਲ ਆਰਗੈਨਿਕਲੀ ਪ੍ਰੋਡਿਊਸ ਕਰ ਸਕਦੇ ਹਾਂ ਇਹਨੂੰ, ਤਾਂ ਹੀ ਇਹ ਡਿਸੀਜਨ ਲਿਆ ਹੈਗਾ ਅਮਰੂਦਾਂ ਦਾ।
ਹੂੰ।
ਤੇ ਬਾਕੀ ਮਿਕਸ ਫਰੂਟ ਹੈ ਜਿਹੜੇ, ਇਹ ਵੀ ਆਪਣੇ punjab 'ਚ ਆਰਾਮ ਨਾਲ ਹੁੰਦੇ ਆ ਜੀ। ਵੈਸੇ ਤਾਂ ਦੇਖਿਆ ਜਾਵੇ ਤਾਂ punjab ਦੇ ਵਿੱਚ ਤੁਸੀਂ ਕੋਈ ਫਸਲ ਨਹੀਂ ਲੱਭ ਸਕਦੇ ਜਿਹੜੀ ਨਾ ਹੁੰਦੀ ਹੋਵੇ, ਹੈ ਨਾ, ਸਾਰੀਆਂ ਤਕਰੀਬਨ ਫਸਲਾਂ ਹੋ ਜਾਂਦੀਆਂ punjab ਦੇ ਵਿੱਚ।
ਜੀ। ਨਾ ਹੁੰਦੀ, ਬਿਲਕੁਲ। ਆਮ ਤੌਰ 'ਤੇ ਜਿਹੜੇ ਕਿਸਾਨ ਕੁਦਰਤੀ ਖੇਤੀ ਵੱਲ ਆਉਂਦੇ ਆ ਜੀ, ਉਹ ਚਾਹੁੰਦੇ ਹੈਗੇ ਆਪਣੇ ਵੀ ਕਣਕ ਆਪਾਂ ਕਰ ਲਈ ਔਰਗੈਨਿਕ ਹੈ ਨਾ, ਸੌਖੀ ਆ, ਚਲੋ ਕਰਨੀ ਸੌਖੀ ਆ, ਵਿਕ ਵੀ ਜਾਂਦੀ ਹੈਗੀ ਆ।
ਹਾਂਜੀ। ਹੂੰ
ਫਿਰ ਉਸ ਤੋਂ ਬਾਅਦ ਸਬਜ਼ੀਆਂ ਆ ਜਾਂਦੀਆਂ, ਸਬਜ਼ੀਆਂ ਦੇ ਵਿੱਚ ਨਦੀਨਾਂ ਦੀ ਬੜੀ ਪ੍ਰੋਬਲਮ ਆਉਂਦੀ ਆ, ਬਾਕੀ ਹੋਰ ਬਿਮਾਰੀਆਂ ਲੱਗਦੀਆਂ, ਅਤੇ ਫਰੂਟ ਦੇ ਵਿੱਚ ਵੀ ਆਪਾਂ ਜਾਣਦੇ ਹਾਂ ਕਿ ਕਾਫੀ ਤਰ੍ਹਾਂ ਦੀਆਂ ਦਿੱਕਤਾਂ ਆਉਂਦੀਆਂ ਹੈ ਨਾ।
ਹੂੰ
ਜਿੱਦਾਂ ਅੱਜ ਕੱਲ੍ਹ ਮੰਡੀ ਵੀ ਇੰਨੀ ਹੈ ਨਹੀਂ ਗੀ ਡਿਵੈਲਪ ਵੀ ਜਿੱਥੇ ਆਪਾਂ ਔਰਗੈਨਿਕ ਆਪਦਾ ਫਰੂਟ ਵੇਚ ਸਕੀਏ।
ਹੂੰ
ਅਤੇ ਤੁਸੀਂ ਇਹ ਨਹੀਂ ਸੋਚਿਆ ਵੀ ਆਪਾਂ ਸੌਖੇ ਤੋਂ ਸ਼ੁਰੂ ਕਰੀਏ, ਵੀ ਅੱਜ ਹੀ ਆਪਾਂ ਫਰੂਟ 'ਚ ਆਉਣੇ ਹੈਗੇ ਹਾਂ, ਤਾਂ ਮਾਰਕੀਟ ਵੀ ਬਣਾਉਣੀ ਔਖੀ ਹੁੰਦੀ ਹੈ, ਕਾਫੀ ਸਮਾਂ ਲੱਗ ਜਾਂਦਾ।
ਇਹ ਬਾਈ ਜੀ ਆਏ ਆ ਕਿ ਜਿਹੜੀ ਅਸੀਂ ਆਰਗੈਨਿਕ ਵੈਸੇ ਕਰ ਰਹੇ ਹਾਂ, ਉਹ ਤਾਂ ਪਿਛਲੇ ਸੱਤ ਅੱਠ ਸਾਲ ਤੋਂ ਹੀ ਕਰ ਰਹੇ ਹਾਂ, ਦੋ ਹਜ਼ਾਰ ਸੋਲਾਂ ਪੰਦਰਾਂ ਸੋਲਾਂ ਤੋਂ ਕਰ ਰਹੇ ਹਾਂ।
ਹਾਂਜੀ।
ਪਰ ਪਹਿਲਾਂ ਅਸੀਂ ਪ੍ਰੋਡਿਊਸ ਕਰਦੇ ਸੀਗੇ ਕਣਕ ਤੇ ਗੰਨਾ।
ਹੂੰ। ਹਾਂਜੀ।
ਮੇਰੇ ਕੋਲ ਡੇਢ ਤੋਂ ਦੋ ਕਿੱਲੇ ਤਕਰੀਬਨ ਗੰਨਾ ਹੁੰਦਾ। ਹਰ ਸਾਲ ਅਸੀਂ ਗੁੜ ਬਣਾ ਕੇ ਉਹਦਾ ਵੇਚਦੇ ਹਾਂ, ਗੁੜ ਤੇ ਸ਼ੱਕਰ।
ਹਾਂਜੀ।
ਇਸ ਵਾਰੀ ਮੈਂ ਤਕਰੀਬਨ ਪੱਚੀ ਤੋਂ ਤੀਹ ਕੁਆਂਟਲ ਦੇ ਆਸ-ਪਾਸ ਗੁੜ ਤੇ ਸ਼ੱਕਰ ਬਣਾਇਆ ਸੀਗਾ, ਜਿਹੜਾ ਕਿ ਦੋ ਕੁ ਮਹੀਨਿਆਂ 'ਚ ਹੀ ਸੇਲ ਹੋ ਗਿਆ ਮੇਰਾ ਜਿਹੜਾ।
ਜੀ।
ਤੇ ਗੁੜ ਦਾ ਟੇਸਟ ਬਹੁਤ ਵਧੀਆ ਹੁੰਦਾ, ਫਰਕ ਹੁੰਦਾ ਨਾ।
ਹਾਂਜੀ।
ਤੇ ਇਹ ਜਿਹੜੀ ਜਿਹੜਾ amrood ਦਾ ਬਾਗ ਹੈ, ਇਹ ਪਿਛਲੇ ਦੋ ਸਾਲ ਤੋਂ ਸਟਾਰਟ ਕੀਤਾ।
ਜੀ।
ਤਾਂ ਆਰਗੈਨਿਕ ਦੇ ਵਿੱਚ ਜਿਵੇਂ ਤੁਸੀਂ ਦੱਸਿਆ ਕਿ ਇੱਕ ਤਾਂ ਨਦੀਨਾਂ ਦੀ ਪ੍ਰੋਬਲਮ ਆਉਂਦੀ ਹੈ, ਦੂਜਾ ਜਿਹੜਾ ਇਨਸੈਕਟਸ ਦੀ ਜਿਹੜੀ ਪ੍ਰੋਬਲਮ ਹੈ ਜਿਹੜੀ ਹੈ ਨਾ ਕੀਟ ਪਤੰਗੇ ਦੀ, ਉਹਦੇ ਲਈ ਜਿਵੇਂ ਤੁਸੀਂ ਦੇਖ ਰਹੇ ਹੋ ਇਨਸੈਕਟ ਵਾਸਤੇ ਤਾਂ ਜਿਹੜੀ amrood ਨੂੰ ਪੈਂਦੇ ਹੈ ਜ਼ਿਆਦਾਤਰ ਫਰੂਟ ਫਲਾਈ ਦੀ ਪ੍ਰੋਬਲਮ ਆਉਂਦੀ ਹੈ।
ਹੂੰ। ਹਾਂਜੀ ਹਾਂਜੀ। ਹਾਂਜੀ।
ਉਹ ਵੀ ਬਰਸਾਤ ਦੀ ਜਿਹੜੀ ਫਸਲ, ਜਿਹੜੀ ਹੁਣ ਦੀ ਫਸਲ ਲੈ ਰਹੇ ਹਾਂ ਅਸੀਂ, ਇਹ ਵੀ ਬਰਸਾਤ ਦੇ ਬਹੁਤ ਵੱਡਾ ਚੈਲੰਜ ਹੈ ਹਰ ਬੰਦੇ ਲਈ ਅਮਰੂਦਾਂ ਤੋਂ ਜਾਂ ਕਿਸੇ ਵੀ ਫਰੂਟ ਤੋਂ ਬਰਸਾਤ ਦੀ ਫਸਲ ਲੈਣਾ, ਕਿਉਂਕਿ ਬਰਸਾਤ ਦੇ ਵਿੱਚ ਬਹੁਤ ਜ਼ਿਆਦਾ ਫਰੂਟ ਫਲਾਈ ਪੈਂਦੀ ਹੈ, ਕਾਣਾ ਬਹੁਤ ਹੁੰਦਾ ਹੈ।
ਹਾਂਜੀ। ਹਾਂਜੀ। ਹੂੰ। ਹੂੰ, ਫਲ ਕਾਣਾ ਬਹੁਤ ਹੁੰਦਾ ਹੈ।
ਫਰੂਟ ਫਲਾਈ ਤੋਂ ਇੱਕ ਹੀ ਕੰਟਰੋਲ ਆ ਸਾਡੇ ਕੋਲ, ਟਰੈਪ, ਜਿਹੜਾ ਕਿ ਸੱਤਰ ਤੋਂ ਅੱਸੀ ਪਰਸੈਂਟ ਜਿਹੜਾ ਕੰਟਰੋਲ ਕਰ ਦਿੰਦਾ।
ਹਾਂਜੀ। ਜੀ।
ਜਿਵੇਂ ਟਰੈਪ ਲੱਗੇ ਹੋਏ ਤੁਸੀਂ ਦੇਖ ਰਹੇ ਹੋ, ਹਾਂਜੀ, ਇਹਦੇ ਵਿੱਚ ਜਿਹੜਾ ਦੇਖੋ ਆ ਜਿਹੜੀਆਂ ਫਸੀਆਂ ਹੋਈਆਂ, ਇਹ ਫਰੂਟ ਫਲਾਈਜ਼ ਹੈ ਸਾਰੀਆਂ।
ਜਿੱਦਾਂ ਇਹ ਆਪਾਂ ਦੇਖ ਰਹੇ ਹਾਂ ਹੈ ਨਾ ਜੀ। ਜੀ, ਇਹਨਾਂ ਨੇ ਡੰਗ ਮਾਰਨਾ ਹੈਗਾ।
ਹਾਂ, ਇਹ ਐਕਚੁਅਲ ਦੇ ਵਿੱਚ ਇਹ ਜਿਹੜਾ ਵਿੱਚ ਲਗਾਇਆ ਹੋਇਆ ਇਹ ਫੀਮੇਲ ਮੱਖੀ ਦਾ ਲਿਓਰ ਹੈ।
ਜੀ।
ਮੇਲ ਮੱਖੀ ਨੇ ਅਟਰੈਕਟ ਹੋਣਾ ਇਹਦੇ ਵੱਲ, ਮੇਲ ਮੱਖੀ ਇਹਦੇ 'ਚ ਫਸ ਜਾਣੀ ਹੈ।
ਹਾਂਜੀ।
ਜਦੋਂ ਮੇਲ ਮੱਖੀ ਫਸ ਗਈ, ਫੀਮੇਲ ਨਾਲ ਉਹਦਾ ਪ੍ਰਜਨਨ ਨਹੀਂ ਹੋਣਾ, ਫਿਰ ਉਹਨੇ ਪ੍ਰੈਗਨੈਂਟ ਨਹੀਂ ਹੋਣਾ।
ਹਾਂਜੀ। ਹਾਂਜੀ।
ਤੇ ਮੇਨ ਪ੍ਰੋਬਲਮ ਕੀ ਆਉਂਦੀ ਹੈ ਕਿ ਜੇ ਫਰੂਟ ਦੇ ਉੱਪਰ ਬੈਠ ਕੇ ਜਿਹੜੀ ਪ੍ਰੈਗਨੈਂਟ ਮੱਖੀ ਹੁੰਦੀ ਹੈ, ਇਹਦੇ ਵਿੱਚ ਡੰਗ ਮਾਰ ਕੇ ਉਹਦੇ ਅੰਦਰ ਆਂਡੇ ਦੇ ਜਾਂਦੀ ਹੈ, ਜਿਹੜੇ ਕਿ ਹਜ਼ਾਰਾਂ ਦੀ ਗਿਣਤੀ 'ਚ ਹੁੰਦੇ ਆ।
ਹਾਂਜੀ।
ਉਸ ਤੋਂ ਬਾਅਦ ਫਿਰ ਉਹ ਕਾਣਾ ਹੋਣਾ ਸ਼ੁਰੂ ਹੋ ਜਾਂਦਾ। ਤੁਹਾਨੂੰ ਦਿਖਾਵਾਂਗੇ ਇੱਥੇ ਫਰੂਟ ਕਈ ਹੋਏ ਆ, ਤਾਂ ਉਹ ਕਾਣਾ ਹੋ ਕੇ ਪਟਣਾ ਸ਼ੁਰੂ ਹੋ ਜਾਂਦਾ, ਉਹਦੇ ਵਿੱਚ ਕੀੜੇ ਬਣ ਜਾਂਦੇ, ਜੀ ਬਣ ਜਾਂਦੇ ਆ, ਉਹ ਡਿੱਗ ਜਾਂਦਾ ਥੱਲੇ।
ਹਾਂਜੀ।
ਜਦੋਂ ਡਿੱਗ ਜਾਂਦਾ ਥੱਲੇ, ਜਿਵੇਂ ਘਾਹ ਵਗੈਰਾ ਹੈਗਾ, ਤਾਂ ਉਹਦੇ 'ਚ ਪਲੀ ਜਾਂਦਾ ਉਹ। ਉਹ ਜਿੰਨਾ ਵੀ ਬਾਅਦ ਦੇ ਵਿੱਚ ਫਿਰ ਉਹ ਸਾਰੀ ਫਰੂਟ ਫਲਾਈ ਬਣਦੀ ਆ, ਜਿੰਨੇ ਵੀ ਕੀੜੇ ਹੁੰਦੇ ਆ, ਕਾਫੀ ਨੁਕਸਾਨ ਹੁੰਦਾ।
ਹਾਂਜੀ। ਜੀ, ਕਾਫੀ ਨੁਕਸਾਨ ਹੋ ਜਾਂਦਾ ਹੈ ਨਾ।
ਇਹਦੇ ਟਰੈਪ ਹੱਲ ਹੈ ਇਹਦਾ।
ਜੀ।
ਤੇ ਦੂਜੀ ਗੱਲ ਤੁਸੀਂ ਨਦੀਨਾਂ ਦੀ ਕੀਤੀ ਹੈ, ਨਦੀਨਾਂ ਦਾ ਆਰਗੈਨਿਕ ਦੇ ਵਿੱਚ ਹਜੇ ਤੱਕ ਕੋਈ ਹੱਲ ਨਹੀਂ ਹੈਗਾ। ਸਿਰਫ ਆਹੀ ਹੈ ਕਿ ਜੇ ਤੁਸੀਂ ਅੱਜ ਤੋਂ ਤਿੰਨ ਦਿਨ ਪਹਿਲਾਂ ਵੀ ਆਉਂਦੇ ਤਾਂ ਐਡਾ ਐਡਾ ਵੱਡਾ ਘਾਹ ਸਾਡੇ ਜਿਹੜੇ ਆਹ ਹੋਇਆ ਹੋਇਆ ਸੀਗਾ, ਇੰਨਾ ਇੰਨਾ, ਆਹ ਦੇਖੋ, ਐਡਾ ਐਡਾ ਵੱਡਾ ਘਾਹ ਜਿਹੜਾ ਇੱਥੇ ਹੋਇਆ ਹੋਇਆ ਸੀਗਾ, ਅਸੀਂ ਰੋਟਾਵੇਟਰ ਮਾਰਿਆ।
ਹਾਂਜੀ। ਅੱਛਾ ਜੀ। ਹਾਂਜੀ।
ਤੇ ਜਾਂ ਫਿਰ ਗੋਡੀ ਆ ਦਾ ਹੱਲ ਹੋਰ।
ਨਦੀਨਾ ਕਰਕੇ ਹੀ ਕੁਦਰਤੀ ਖੇਤੀ ਵਾਲੇ ਕਿਸਾਨਾਂ ਨੂੰ ਲੋਕ ਚਿਹੇਡਾਂ ਕਰਦੇ ਹਨਾ, ਵੀ ਬੀਜਿਆ ਸੀ, ਆਹ ਦੇਖ ਲਓ ਘਾਹ ਹੀ ਖੜਾ ਹਨਾ, ਇਹ ਚੀਜ਼ਾਂ ਵੀ।
ਹਾਂ ਬਿਲਕੁਲ, ਹੂੰ, ਜੰਗਲ ਬਣਾਈ ਬੈਠੇ ਆ ਕਹਿ ਦਿੰਦੇ।
ਹਾਂ, ਜੰਗਲ ਬਣਾਈ ਬੈਠੇ।
ਹਾਂ, ਅੱਗੇ ਬਰਾੜ ਸਾਹਿਬ ਮੇਰੇ ਨਾਲ ਵੀਡੀਓ ਕਰਦੇ ਹੁੰਦੇ, ਉਹਦੇ 'ਚ ਵੀ ਮੈਂ ਕਹਿਣਾ ਹੁੰਦਾ ਕਿ ਬਹੁਤ ਲੋਕ ਝੇਡਾਂ ਵੀ ਕਰਦੇ ਆ, ਆ ਕੇ ਕਹਿੰਦੇ ਆ ਯਾਰ ਇਹ ਤੇਰੇ ਕੋਲ ਡੇਢ ਕਿੱਲਾ ਸੀਗਾ, ਤੇ ਇਹ ਚੋਂ ਇੰਨੇ ਦਾ ਡੇ ਸਵਾ ਲੱਖ ਦਾ ਝੋਨਾ ਹੋ ਜਾਣਾ ਸੀ ਯਾਰ, ਐਵੇਂ ਤੂੰ ਪੰਗਾ ਲੈ ਲਿਆ ਨਾ।
ਹਾਂਜੀ। ਹੂੰ। ਕਿਆ ਸਲਾਹਾਂ ਬਹੁਤ ਦਿੰਦੇ ਆ, ਠੇਕੇ ਤੇ ਲਾ ਦਿੰਦੇ ਆ, ਐਂ ਹੁੰਦਾ ਐਂ ਹੁੰਦਾ ਹਨਾ।
ਸਲਾਹਾਂ ਦੇਣ ਵਾਲੇ ਤਾਂ ਬਹੁਤ। ਹਾਂ ਬਿਲਕੁਲ ਬਿਲਕੁਲ, ਠੇਕੇ ਤੇ ਲੈਣ।
ਬਾਈ ਹੁਣ ਆਪਾਂ ਗੱਲ ਕਰੀਏ ਵੈਰਾਈਟੀ ਦੀ ਹਨਾ, ਕਿਹੜੀ ਵੈਰਾਈਟੀ ਹੈਗੀ ਆ, ਆਪਾਂ ਬੂਟੇ ਕਿੱਥੋਂ ਲਏ ਸੀਗੇ, ਅਤੇ ਇਹਨਾਂ ਜਦੋਂ ਲਾਉਣ ਤੋਂ ਪਹਿਲਾਂ ਜਿਹੜਾ ਕੋਈ ਖਾਦ ਵਗੈਰਾ ਔਰਗੈਨਿਕ ਦੇ ਵਿੱਚ ਜਾਂ ਇਸ ਨੂੰ ਤਾਕਤ ਦੇਣ ਦੇ ਲਈ ਕੀ ਵਰਤਦੇ ਹੋ ਤੁਸੀਂ, ਤਾਂ ਕਿ ਫਰੂਟ ਤਾਂ ਆਉਣਾ ਹੀ ਆਉਣਾ ਹੈ ਨਾ, ਫਰੂਟ ਨੂੰ ਵੀ ਸਾਰੇ ਤੱਤ ਚਾਹੀਦੇ ਨੇ ਆਪਣਾ ਸਾਈਜ਼ ਲੈਣ ਦੇ ਲਈ, ਮਿਠਾਸ ਲੈਣ ਦੇ ਲਈ।
ਹੂੰ ਹਾਂਜੀ, ਹੂੰ ਬਿਲਕੁਲ, ਹੂੰ ਹੂੰ ਹੂੰ
ਫਿਰ ਔਰਗੈਨਿਕ ਦੇ ਵਿੱਚ ਤੁਸੀਂ ਇਹਨੂੰ ਕੀ ਦਿੰਦੇ ਹੋ ਖੁਰਾਕ?
ਖੁਰਾਕ ਬਾਈ ਜੀ, ਚਲੋ ਮੈਂ ਪਹਿਲਾਂ ਤੁਸੀਂ ਜਿਹੜਾ ਕੁਐਸਚਨ ਕੀਤਾ ਕਿ ਵੈਰਾਈਟੀ ਕਿਵੇਂ ਚੂਜ਼ ਕੀਤੀ ਹੈ ਨਾ, ਵੈਰਾਈਟੀ ਬਾਈ ਜੀ ਜੇ ਆਪਾਂ ਅੱਜ ਤੋਂ ਦਸ ਕੁ ਸਾਲ ਪਹਿਲਾਂ ਦੇਖੀਏ ਤਾਂ amrood ਦੇ ਵਿੱਚ ਆਪਣੇ ਕੋਲੇ ਚੱਲਦਾ ਸੀਗਾ ਇਲਾਹਾਬਾਦ ਸਫੈਦਾ, ਠੀਕ ਹੈ ਜੀ।
ਵਰਾਇਟੀ ਕਿਹੜੀ ਹੈ? ਹਾਂਜੀ। ਹਾਂਜੀ।
ਇਹ ਇਲਾਹਾਬਾਦ ਇੱਕ ਵੈਰਾਈਟੀ ਜਦੋਂ ਆਉਂਦੀ ਹੈ ਨਾ ਕੋਈ ਯੂਨੀਵਰਸਿਟੀ ਦੇ, ਤਾਂ ਉਹ ਤੀਹ ਤੋਂ ਚਾਲੀ ਕੁ ਸਾਲ ਚੱਲਦੀ ਹੁੰਦੀ ਹੈ।
ਹਾਂਜੀ।
ਪੁਰਾਣੀ ਹੋ ਕੇ ਉਹ ਤੋਂ ਬਾਅਦ ਉਹ ਉਹ ਜੋ ਵੀ ਕੀਟ ਹੁੰਦੇ ਆ ਜਾਂ ਕਿਸੇ ਤਰ੍ਹਾਂ ਦੀ ਬਿਮਾਰੀ, ਉਹ ਇਮਿਊਨਿਟੀ ਬਣਾ ਲੈਂਦੀ ਹੈ ਤੇ ਉਸ ਤੋਂ ਬਾਅਦ ਉਹ ਫੇਲ ਹੋ ਜਾਂਦੀ ਹੈ ਵੈਰਾਈਟੀ।
ਹਾਂਜੀ। ਹਾਂਜੀ।
ਇਹ ਨਵੀਂ ਵੈਰਾਈਟੀ ਜਿਹੜੀ ਹਿਸਾਰ ਯੂਨੀਵਰਸਿਟੀ ਦੀ ਹੈ, hisar safeda, ਇਹ ਦਸ ਕੁ ਸਾਲ, ਦਸ ਬਾਰਾਂ ਸਾਲ ਪੁਰਾਣੀ ਵੈਰਾਈਟੀ ਹੈ ਇਹ। ਇਹ ਇਲਾਹਾਬਾਦ ਸਫੈਦਾ ਤੇ ਸੀਡਲੈਸ ਦਾ ਕ੍ਰਾਸ ਹੈ ਇਹ।
ਜੀ।
ਇਹਦੇ 'ਚ ਸੀਡ ਬਹੁਤ ਘੱਟ ਹੈ ਤੇ ਇਲਾਹਾਬਾਦ ਸਫੈਦੇ ਦਾ ਟੇਸਟ ਆਇਆ ਹੋਇਆ ਤੇ ਉਹਦਾ ਸੀਡ ਦਾ ਜਿਹੜੀ ਕੁਆਲਿਟੀ ਆਈ ਹੋਈ ਹੈ ਇਹਦੀ, ਰਾਈਟ।
ਜੀ।
ਤੇ ਇਹਦੇ 'ਚ ਸਾਰਿਆਂ ਨਾਲੋਂ ਜ਼ਿਆਦਾ ਚਮਕ ਹੁੰਦੀ ਹੈ। ਜਿੰਨਾ ਵੀ ਫਰੂਟ ਤੁਸੀਂ amrood ਦਾ ਦੇਖੋਗੇ, ਸਾਰਿਆਂ ਨਾਲੋਂ ਵੱਧ ਚਮਕਣ ਵਾਲਾ, ਸਾਰਿਆਂ ਨਾਲੋਂ ਵੱਧ ਜਿਹੜਾ ਜਿਹੜੇ ਜਿਵੇਂ ਪਾਲਿਸ਼ ਕੀਤਾ ਹੁੰਦਾ ਐਵੇਂ ਲੱਗਦਾ ਮਾਰਕੀਟ ਦੇ ਵਿੱਚ ਪਿਆ, ਤੇ ਟੇਸਟ ਵੀ ਸਾਰਿਆਂ ਨਾਲੋਂ ਵਧੀਆ ਇਹਦਾ ਅੱਜ ਦੀ ਡੇਟ ਦੇ ਵਿੱਚ।
ਹੂੰ। ਹਾਂਜੀ। ਜੀ।
ਅੱਜ ਤੋਂ ਹੋਰ ਵੀਹ ਤੀਹ ਸਾਲਾਂ ਨੂੰ ਇਹ ਫੇਲ ਹੋ ਜਾਊਗੀ ਵੈਰਾਈਟੀ, ਹੋਰ ਨਵੀਂ ਆ ਜਾਊਗੀ।
ਹੂੰ।
ਤਾਂ ਜਦੋਂ ਅਸੀਂ ਰਿਸਰਚ ਕੀਤਾ, ਸਾਰੇ ਅਸੀਂ ਘੁੰਮੇ, punjab ਹਰਿਆਣੇ ਤੱਕ ਗਏ ਸੀ, ਤਾਂ ਜ਼ਿਆਦਾਤਰ ਲੋਕਾਂ ਨੇ, ਨੱਬੇ ਪਰਸੈਂਟ ਲੋਕਾਂ ਨੇ ਇਹੀ ਸਲਾਹ ਦਿੱਤੀ ਕਿ ਤੁਸੀਂ ਹਿਸਾਰ ਸਫੈਦੇ ਵਾਲੀ ਸਾਈਡ ਜਾਓ। ਬਹੁਤ ਯੂਨੀਵਰਸਿਟੀ ਦੇ ਲੋਕਾਂ ਨਾਲ ਵੀ ਗੱਲ ਕੀਤੀ ਹੈ, ਜਿਹੜੇ ਲੋਕ ਪੁਰਾਣੇ ਬਾਗ ਲਾਉਂਦੇ ਉਹਨਾਂ ਨਾਲ ਵੀ ਗੱਲ ਕੀਤੀ ਹੈ, ਤਾਂ ਉਹਨਾਂ ਨੇ ਇਹੀ ਸੁਜੈਸਟ ਕੀਤਾ ਕਿ ਹਿਸਾਰ ਸਫੈਦਾ ਹੀ।
ਹਾਂਜੀ।
ਤਾਂ ਇਸ ਤਰੀਕੇ ਨਾਲ ਇਹਨੂੰ ਅਸੀਂ ਚੂਜ਼ ਕੀਤਾ ਹਿਸਾਰ ਸਫੈਦੇ ਨੂੰ।
ਜੀ।
ਤੇ ਦੂਜੀ ਗੱਲ ਰਹਿ ਗਈ ਖੁਰਾਕ ਦੀ। ਖੁਰਾਕ ਆਰਗੈਨਿਕ ਦੇ ਵਿੱਚ ਬਾਈ ਜੀ ਐਂ ਹੁੰਦਾ ਕਿ ਸਾਨੂੰ ਆਹ ਵਾਹਣ ਦੇ ਵਿੱਚ ਸੱਤ ਤੋਂ ਅੱਠ ਸਾਲ ਹੋ ਗਏ, ਕੋਈ ਵੀ ਕੈਮੀਕਲ, ਕੋਈ ਵੀ ਫਰਟੀਲਾਈਜ਼ਰ ਕੈਮੀਕਲ ਜਾਂ ਸਪਰੇਅ ਵਗੈਰਾ ਨਹੀਂ ਅਸੀਂ ਕੀਤੀ ਹੈਗੀ।
ਹਾਂਜੀ।
ਤਾਂ ਜਦੋਂ ਆਪਾਂ ਇਹ ਚੀਜ਼ ਕਰਦੇ ਆਂ ਤਾਂ ਆਟੋਮੈਟਿਕਲੀ ਜਿਹੜੀ ਜ਼ਮੀਨ ਨੂੰ ਆਪਾਂ ਕੈਮੀਕਲ ਪਾ ਕੇ ਮਾਰਿਆ ਹੋਇਆ ਨਾ, ਮਾਰਨ ਦਾ ਮਤਲਬ ਹੈ ਕਿ ਜ਼ਮੀਨ ਦੇ ਵਿੱਚ ਜੇ ਆਪਾਂ ਇੱਕ ਮੁੱਠੀ ਮੈਂ ਭਰ ਲਈ ਨਾ ਮਿੱਟੀ ਦੀ, ਉਹਦੇ ਵਿੱਚ ਤਕਰੀਬਨ ਅੱਠ ਸੌ ਨੌ ਸੌ ਕਰੋੜ ਦੇ ਜਿਹੜੇ ਜੀਵਾਣੂ ਹੁੰਦੇ ਆ, ਬਰੀਕ ਬਰੀਕ, ਜਿਹੜੇ ਆਪਾਂ ਨੰਗੀ ਅੱਖ ਨਾਲ ਦੇਖ ਸਕਦੇ, ਤੇ ਉਹ ਲੈਬ 'ਚ ਹੀ ਦਿਖਦੇ ਆ।
ਹੂੰ। ਹਾਂਜੀ। ਜੀ। ਹਾਂਜੀ।
ਉਹ ਉਹ ਜੀਵਾਣੂਆਂ ਦਾ ਕੰਮ ਕੀ ਹੁੰਦਾ? ਧਰਤੀ ਨੂੰ ਫਰਟਾਈਲ ਕਰਨਾ ਤੇ ਜਿਹੜੇ ਆ ਫੀਡਿੰਗ ਰੂਟਸ ਹੁੰਦੀਆਂ ਬੂਟਿਆਂ ਦੀਆਂ, ਉਦੋਂ ਤੱਕ ਪੋਸ਼ਣ ਲੈ ਕੇ ਜਾਣਾ।
ਹਾਂਜੀ। ਜੀ।
ਠੀਕ ਹੈ ਜੀ। ਤਾਂ ਉਹ ਆਪਾਂ ਕੈਮੀਕਲ ਪਾ ਕੇ ਮਾਰਤੇ, ਪੋਸ਼ਣ ਲੈਣ 'ਚ ਸਮਰੱਥ ਨਹੀਂ ਹੈਗੇ ਬੂਟੇ ਹੁਣ, ਨਾ ਹੀ ਪੋਸ਼ਣ ਬਚਿਆ, ਕਾਰਬਨ ਜਿਹਨੂੰ ਕਹਿੰਦੇ ਨੇ ਆਪਾਂ, ਮਾਦਾ ਨਹੀਂ ਬਚਿਆ ਹੈਗਾ ਜ਼ਮੀਨ ਦੇ ਵਿੱਚ।
ਹਾਂਜੀ।
ਜਦੋਂ ਆਪਾਂ ਕੈਮੀਕਲ ਤੋਂ ਰਹਿਤ ਕਰਦੇ ਨੇ, ਜ਼ਮੀਨ ਨੂੰ ਆਟੋਮੈਟਿਕਲੀ ਫਰਟਾਈਲ ਹੋਣੀ ਸ਼ੁਰੂ ਹੋ ਜਾਂਦੀ ਆ।
ਜੀ।
ਤੇ ਪਲੱਸ ਜਿਹੜੀ ਆਪਾਂ ਖਾਦ ਆ, ਉਹਦੇ 'ਚ ਰੂੜੀ ਦੀ ਖਾਦ ਹੀ ਆ ਮੇਨ ਆਪਣੇ ਕੋਲੇ ਜਿਹੜੀ ਦਿੰਨੇ ਆ ਆਪਾਂ।
ਹਾਂਜੀ।
ਤੇ ਰੂੜੀ ਦੀ ਖਾਦ ਤੋਂ ਬਿਨਾਂ ਵਰਮੀ ਕੰਪੋਸਟ ਦੇ ਮੇਰੇ ਕੋਲੇ ਯੂਨਿਟ ਲੱਗੇ ਹੋਏ ਆ ਘਰੇ, ਜਿਹੜੀ ਗੋਹਾ ਤੋਂ ਗਡੋਇਆਂ ਤੋਂ ਤਿਆਰ ਹੁੰਦੀ ਹੈ।
ਹਾਂਜੀ।
ਤੇ ਉਹਦੇ ਨਾਲ ਅਸੀਂ ਜਿਵੇਂ ਐਨ ਪੀ ਕੇ ਦੇਣੀ ਆ ਤਾਂ ਉਹਦੇ 'ਚ ਫਰੂਟਸ ਤੇ ਜਿਹੜੇ ਕੇਲਿਆਂ ਦੇ ਛਿਲਕੇ ਆ, ਜਿਵੇਂ ਉਹ 'ਚ ਪੋਟਾਸ਼ ਬਹੁਤ ਹੁੰਦਾ, ਜਿਹੜਾ ਫਰੂਟ ਦੇ ਜਿਹੜਾ ਬੰਨ ਦੇ ਵਿੱਚ ਜਿਹੜਾ ਚਮਕ ਹੈ ਉਹ ਪੋਟਾਸ਼ ਤੋਂ ਹੀ ਆਉਣੀ ਹੁੰਦੀ ਹੈ।
ਹਾਂਜੀ।
ਤਾਂ ਕੇਲਿਆਂ ਦੇ ਛਿਲਕੇ ਜਾਂ ਹੋਰ ਬਾਕੀ ਫਰੂਟਾਂ ਦੇ ਵੇਸਟ ਹੈ ਜਿਹੜੀ, ਉਹ ਪਾਉਣੇ ਆ, ਹੰਜਾਈਮ ਤਿਆਰ ਕਰ ਲੈਂਦੇ ਆ।
ਉਹ ਐਂਜ਼ਾਈਮ ਤਿਆਰ ਕਰ ਲੈਂਦੇ।
ਜਾਂ ਫਿਰ ਜਿਵੇਂ ਅਸੀਂ ਡਰਮ ਦੇ ਵਿੱਚ ਘੋਲ ਲੈਂਦੇ ਆ ਗੁੜ ਤੇ ਉਹਦੇ ਵਿੱਚ ਘਣ ਜੀਵਾਮ੍ਰਿਤ ਬਣਾ ਲੈਂਦੇ ਆ, ਉਹ ਚੀਜ਼ ਹੈਗੀ ਹੈ।
ਜੀ। ਹਾਂਜੀ। ਹਾਂਜੀ।
ਜਾਂ ਬੈਕਟੀਰੀਆ ਵਗੈਰਾ ਪਾ ਦਿੰਦੇ ਆ, ਐਨ ਪੀ ਕੇ ਕੰਸੋਰਸ਼ੀਅਮ ਪਾ ਦਿੰਦੇ ਆ, ਉਹ ਚੀਜ਼ਾਂ ਨਾਲ ਅਸੀਂ ਜਿਹੜਾ ਕਰਦੇ ਹਾਂ।
ਜੀ। ਬਾਈ ਜੀ, ਏਰੀਆ ਕਿੰਨਾ ਹੈਗਾ ਆਪਣਾ ਇਹ? ਕਿੰਨੇ ਪਲਾਂਟ ਲੱਗੇ ਨੇ ਟੋਟਲ, ਕਿੰਨੇ ਏਰੀਏ ਦੇ ਵਿੱਚ?
ਇਹ ਬਾਈ ਜੀ ਡੇਢ ਕਿੱਲਾ ਆ ਤਕਰੀਬਨ ਸਾਰਾ ਇਹ, ਤੇ ਜਿਹਦੇ ਵਿੱਚ ਦੋ ਸੌ ਬੂਟਾ ਅਮਰੂਦਾਂ ਦਾ, ਗਿਆਰਾਂ ਲਾਈਨਾਂ ਅਮਰੂਦਾਂ ਦੀਆਂ, ਇਹ ਸੋਲਾਂ ਬਾਏ ਸੋਲਾਂ ਤੇ ਲੱਗਿਆ ਹੋਇਆ ਬੂਟਾ ਇਹ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਇਧਰਲੇ ਪਾਸੇ ਦੋ ਲਾਈਨਾਂ ਜਿਹੜੀਆਂ, ਇਹ ਮੇਰੇ ਕੋਲੇ ਮਿਕਸ ਫਰੂਟ ਹੈ, ਜਿਹਦੇ 'ਚ ਛੇ ਤਰ੍ਹਾਂ ਦੇ ਅੰਬ ਹੈ।
ਹਾਂਜੀ।
ਉਸ ਤੋਂ ਬਾਅਦ ਫਿਰ ਚੀਕੂ ਆ ਗਏ ਦੋ।
ਆ ਜਾਓ, ਆਪਾਂ ਦੇਖ ਲਈਏ ਹੁਣ।
ਹੂੰ
ਆਪਾਂ ਚਲੋ ਤੁਰੇ ਤੁਰੇ ਜਾਂਦੇ ਗੱਲ ਕਰ ਲੈਂਦੇ ਹਾਂ ਵੀ ਜਿਹੜੀ ਹੁਣ ਫਰੂਟ ਤੁਹਾਡਾ ਆ ਰਿਹਾ ਹੈ ਨਾ, ਮਿਹਨਤ ਕੀਤੀ ਆ, ਇਹਦੀ ਫਿਰ ਮਾਰਕੀਟਿੰਗ ਬਾਈ ਜੀ ਕਿੱਦਾਂ ਹੁੰਦੀ ਆ?
ਹਾਂਜੀ
ਰੇਟ ਭਰਦੇ ਹੈਗੇ ਲੋਕ, ਯਕੀਨ ਕਰਦੇ ਆ ਤੁਹਾਡੇ 'ਤੇ ਵੀ ਤੁਸੀਂ ਕੋਈ ਕੈਮੀਕਲ ਨਹੀਂ ਵਰਤਦੇ?
ਹੂੰ ਮਾਰਕੀਟਿੰਗ ਕਿਸਾਨ ਦਾ ਸਾਰਿਆਂ ਨਾਲੋਂ ਵੱਡਾ ਚੈਲੰਜ ਆ ਬਾਈ।
ਹਾਂਜੀ।
ਮਾਰਕੀਟਿੰਗ ਤੇ ਮਾਰ ਖਾਂਦਾ ਕਿਸਾਨ।
ਜੀ।
ਕਿਸਾਨ ਪ੍ਰੋਡਿਊਸ ਵੀ ਕਰ ਲੈਂਦਾ, ਕਿਸਾਨ ਫਸਲਾਂ ਨੂੰ ਮਤਲਬ ਇਨਸੈਕਟਸ ਤੋਂ ਬਚਾ ਵੀ ਲੈਂਦਾ ਹੈ ਕੁਛ ਹੱਦ ਤੱਕ ਹੈ ਨਾ, ਪਰ ਮਾਰਕੀਟਿੰਗ ਤੇ ਜਾ ਕੇ ਉਹਨੂੰ ਬਹੁਤ ਪ੍ਰੋਬਲਮ ਆਉਂਦੀ ਹੈ।
ਜੀ।
ਤੇ ਸਟਰਗਲ ਸਾਡਾ ਵੀ ਚੱਲ ਹੀ ਰਿਹਾ ਸੀ, ਕਹਿ ਨਹੀਂ ਰਹੇ ਕਿ ਮਾਰਕੀਟਿੰਗ ਬਹੁਤ ਜ਼ਿਆਦਾ ਬਣ ਗਈ ਹੈ ਸਾਡੀ, ਬਟ ਕੰਪੈਰੇਟਿਵਲੀ ਜੇ ਆਪਾਂ ਮੈਂ ਇਸ ਤੋਂ ਸਾਲ ਪਹਿਲਾਂ ਜਾਂ ਡੇਢ ਦੋ ਸਾਲ ਪਹਿਲਾਂ ਜਦੋਂ ਮੈਂ ਅਜੇ ਸੋਚਿਆ ਸੀ ਲਗਾਉਣ ਦਾ, ਉਹਦੇ ਕੰਪੈਰੀਟਿਵਲੀ ਦੇਖਾਂ ਤਾਂ ਮੇਰੇ ਨਾਲ ਬਹੁਤ ਲੋਕ ਜੁੜੇ ਆ ਜਿਹੜੇ ਮਤਲਬ ਆਰਗੈਨਿਕ ਨੂੰ ਪਸੰਦ ਕਰਦੇ ਆ ਤੇ ਆਰਗੈਨਿਕ ਖਾਣਾ ਚਾਹੁੰਦੇ ਆ ਉਹ, ਹਨਾ।
ਹਾਂਜੀ। ਹਾਂਜੀ।
ਤੇ ਦੂਜੀ ਗੱਲ ਹੈ ਮਾਰਕੀਟਿੰਗ ਤੁਹਾਡੀ ਕੁਆਲਿਟੀ ਆ ਬਾਈ।
ਹੂੰ।
ਹੁਣ ਮੈਂ ਜਿੰਨੇ ਵੀ ਲੋਕ ਸਾਡੇ ਤੋਂ ਅੰਬ ਲੈ ਕੇ ਜਾਂਦੇ ਆ amrood, ਉਹ ਉਹਨਾਂ ਨੂੰ ਟੇਸਟ ਹੈ ਇੰਨਾ ਵਧੀਆ ਲੱਗਦਾ ਉਹਦਾ, ਕਿਉਂਕਿ ਨੈਚੁਰਲੀ ਪ੍ਰੋਡਿਊਸ ਹੈ, ਉਹਦੇ 'ਚ ਮਿਠਾਸ ਇੰਨੀ ਜ਼ਿਆਦਾ ਹੈ, ਤਾਂ ਉਹ ਉਹਨਾਂ ਨੂੰ ਬਾਜ਼ਾਰ ਦਾ ਜਿਹੜੀ ਚੀਜ਼ ਉਹ ਸਵਾਦ ਹੀ ਨਹੀਂ ਲੱਗਦੀ।
ਹਾਂਜੀ। ਅੱਛਾ ਜੀ।
ਇਵੇਂ ਗੁੜ ਨਾਲ ਹੁੰਦਾ ਸਾਡੇ ਨਾਲ। ਹੁਣ ਗੁੜ ਮੈਂ ਐਤਕੀ ਤੀਹ ਕੁਆਂਟਲ ਬਣਾਇਆ ਸੀਗਾ, ਉਹਦੇ 'ਚੋਂ ਸਾਰੇ ਵਿਕ ਗਿਆ ਦੋ ਮਹੀਨਿਆਂ 'ਚ। ਦੁਬਾਰਾ ਮੰਗਦੇ ਆ ਲੋਕ, ਪਰ ਉਹੋ ਜਿਹੀ ਕੁਆਲਿਟੀ ਬਾਜ਼ਾਰ 'ਚ ਨਹੀਂ ਮਿਲਦੀ।
ਨਹੀਂ ਮਿਲਦੀ।
ਅਸੀਂ ਖੁਦ ਵੀ ਕਦੇ ਕਦੇ ਕਈ ਵਾਰੀ ਆਪਾਂ ਜਾਂਦੇ ਹਾਂ ਕਿਤੇ, ਤਾਂ ਉੱਥੇ ਰਿਸ਼ਤੇਦਾਰ ਜਾਂਦੇ ਹਾਂ, ਗੁੜ ਖਾਣਾ ਪੈ ਜਾਂਦਾ, ਤਾਂ ਉਹ ਟੇਸਟ ਹੀ ਨਹੀਂ ਲੱਗਦਾ ਹੈਗਾ, ਟੇਸਟ ਖਰਾਬ ਹੋ ਜਾਂਦਾ ਮੂੰਹ ਦਾ।
ਹੂੰ। ਇੱਕ ਬਈ ਆਮ ਲੋਕਾਂ ਦੀ ਦਲੀਲ ਹੁੰਦੀ ਹੈ ਜਿਹੜੀ ਆਪਾਂ ਨੂੰ ਸੁਣਨ ਨੂੰ ਮਿਲਦੀ ਆ, ਜਦੋਂ ਆਪਾਂ ਔਰਗੈਨਿਕ ਦੀ ਗੱਲ ਕਰਦੇ ਹਾਂ ਤਾਂ ਲੋਕ ਕਹਿੰਦੇ ਆ ਕੀ ਕਰਾਂਗੇ, ਫਰੂਟ ਖਾ ਲਾਂਗੇ ਔਰਗੈਨਿਕ, ਸਬਜ਼ੀ ਖਾ ਲਾਂਗੇ, ਕੋਈ ਦਾਲ ਖਾ ਲਾਂਗੇ, ਕਣਕ ਖਾ ਲਾਂਗੇ, ਪਰ ਆਪਾਂ ਸਾਰਾ ਕੁਛ ਨਹੀਂ ਔਰਗੈਨਿਕ ਕਰ ਸਕਦੇ ਹੈ ਨਾ।
ਹੂੰ
ਇਹ ਤਾਂ ਗੱਲਾਂ ਹੁੰਦੀਆਂ ਨੇ, ਐਂ ਕੀ ਹੁੰਦਾ ਸਿਹਤ ਨੂੰ, ਇਹ ਚੀਜ਼ਾਂ ਨਾਲ ਕੀ ਫਰਕ ਪੈਂਦਾ ਹੈਗਾ।
ਹੂੰ
ਤੁਸੀਂ ਡੀਪਲੀ ਇਹ ਗੱਲਾਂ ਨੂੰ ਦੇਖਿਆ ਹੈਗਾ, ਸਰਚ ਕੀਤੀ ਹੈ, ਤੁਸੀਂ ਕੀ ਸੋਚਦੇ ਹੋ ਜੇਕਰ ਆਪਾਂ ਕੁਛ ਪਰਸੈਂਟ organic ਫੂਡ ਐਡ ਕਰਦੇ ਹਾਂ ਆਪਦੀ ਡਾਈਟ ਦੇ ਵਿੱਚ, ਕਿੰਨਾ ਕੁ ਫਰਕ ਪੈਂਦਾ ਜੀ?
ਹੂੰ ਦੇਖੋ ਬਾਈ ਜੀ, ਫਰਕ ਤਾਂ ਬਹੁਤ ਪੈਂਦਾ। ਜੇ ਆਪਾਂ ਹੁਣ ਹਰ ਬੰਦਾ ਐਵੇਂ ਸੋਚੂਗਾ ਯਾਰ ਕਿ ਆਪਾਂ ਕੀ ਕੁਛ ਆਰਗੈਨਿਕ ਕਰ ਲਾਂਗੇ, ਤਾਂ ਮੇਰਾ ਸਿੱਧਾ ਜਿਹਾ ਹਿਸਾਬ ਹੈ ਕਿ ਜਿੰਨਾ ਤੁਸੀਂ ਆਪਣੀ ਕਿਚਨ ਨੂੰ ਬਾਜ਼ਾਰ ਤੋਂ ਮੁਕਤ ਕਰ ਲੋਗੇ ਨਾ, ਓਨਾ ਤੁਸੀਂ ਬਿਮਾਰੀਆਂ ਤੋਂ ਦੂਰ ਰਹੋਗੇ।
ਹੂੰ। ਹਾਂਜੀ। ਹੂੰ। ਹਾਂਜੀ।
ਇਹ ਹੁਣ ਇੰਡੀਵਿਜੂਅਲ ਹਰੇਕ ਬੰਦੇ ਨੇ ਸੋਚਣਾ ਹੈ ਕਿ ਮੈਨੂੰ ਕਿੰਨਾ ਕੁ ਸਟਰਗਲ ਕਰਨਾ ਪੈਣਾ ਉਹਦੇ ਵਾਸਤੇ, ਹਨਾ।
ਹਾਂਜੀ।
ਇੱਕ ਨਮਕ ਹੈ ਜਿਹੜਾ ਆਪਾਂ ਖੁਦ ਨਹੀਂ ਪ੍ਰੋਡਿਊਸ ਕਰ ਸਕਦੇ, ਬਾਕੀ ਸਾਰੀਆਂ ਚੀਜ਼ਾਂ ਪ੍ਰੋਡਿਊਸ ਕਰ ਸਕਦੇ ਹਾਂ।
ਜੀ। ਹਾਂਜੀ।
ਨਹੀਂ ਪ੍ਰੋਡਿਊਸ ਕਰ ਸਕਦੇ, ਉਹ ਪ੍ਰੋਡਿਊਸ ਕਰਨ ਵਾਲੇ ਨਾਲ ਤਾਂ ਆਪਾਂ ਜੋੜ ਹੀ ਸਕਦੇ ਹਾਂ ਨਾ, ਹਨਾ।
ਜੁੜ ਸਕਦੇ।
ਜਿਵੇਂ ਹੁਣ ਮੈਂ ਇੱਕ ਬੁੱਕ ਪੜ੍ਹ ਰਿਹਾ ਸੀਗਾ, ਉਹਦੇ 'ਚ ਉਹ ਦੱਸਿਆ ਉਹਨਾਂ ਨੇ ਕਿ ਪਹਿਲਾਂ ਲੋਕ ਕੀ ਕਰਦੇ ਸੀ, ਫੈਮਿਲੀ ਡਾਕਟਰ ਰੱਖਦੇ ਸੀਗੇ, ਤੇ ਹੁਣ ਲੋਕਾਂ ਨੂੰ ਫੈਮਿਲੀ ਫਾਰਮਰ ਰੱਖਣਾ ਪੈਣਾ।
ਹਾਂਜੀ। ਫਾਰਮ ਰੱਖਣੇ ਪੈਣੇ।
ਤਾਂ ਉਹ ਹਰੇਕ ਬੰਦੇ ਦੀ ਆਪਦੀ ਇੰਡੀਵਿਜੂਅਲ ਸੋਚ ਹੈ ਨਾ।
ਹਾਂਜੀ।
ਜੇ ਅਸੀਂ ਮੈਂ ਆਪਣੇ ਘਰ ਦੀ ਗੱਲ ਕਰਾਂ ਤਾਂ ਮੇਰੇ ਕੋਲੇ ਨਮਕ ਤੋਂ ਬਿਨਾਂ ਬਾਕੀ ਸਾਰੀਆਂ ਚੀਜ਼ਾਂ ਮੇਰੀਆਂ ਫਾਰਮ ਦੀਆਂ ਪ੍ਰੋਡਿਊਸ ਹੈ ਖੁਦ ਦੀਆਂ, ਤੇ ਮੈਂ ਵੀ ਤਾਂ ਕਰ ਹੀ ਪਾ ਰਿਹਾ।
ਜੀ। ਹੂੰ।
ਤਾਂ ਇਹ ਮਤਲਬ ਉਹ ਕਨਵੀਨੀਐਂਟ ਵੇ ਹੈ ਆਪਣੇ ਆਪ ਨੂੰ ਨਾ, ਮਤਲਬ ਉਹ ਜਸਟੀਫਾਈ ਕਰ ਲੈ ਕਰ ਲੈਂਦੇ ਆਪਣੇ ਆਪ ਨੂੰ ਕਿ ਯਾਰ ਅਵੇਲੇਬਲ ਨਹੀਂ ਹੈਗਾ, ਪਰ ਨਹੀਂ ਖਾ ਰਹੇ, ਤਾਂ ਫਿਰ ਬਿਮਾਰੀਆਂ ਤਾਂ ਫਿਰ ਲੱਗ ਹੀ ਰਹੀਆਂ ਉਹਦੇ, ਹਨਾ।
ਹਾਂਜੀ। ਹਾਂਜੀ ਹਾਂਜੀ। ਹੂੰ। ਲੱਗ ਹੀ ਰਹੀਆਂ ਬਿਲਕੁਲ।
ਹੂੰ।
ਅਤੇ ਹੁਣ ਬਾਈ ਕੀ ਪਲੈਨਿੰਗ ਹੈਗੀ ਆਉਣ ਵਾਲੇ ਦਿਨਾਂ ਦੇ ਵਿੱਚ, ਇੱਥੇ ਕੀ ਕੀ ਐਡ ਕਰ ਰਹੇ ਹੋ ਹੈ ਨਾ? ਜਿਵੇਂ ਆਪਾਂ ਆਫ ਕੈਮਰਾ ਗੱਲ ਕਰ ਰਹੇ ਸੀ ਕਿ ਤੁਸੀਂ ਸਾਈਡ ਦਾ ਵੀ ਖਿਆਲ ਰੱਖਦੇ ਹੋ ਵੀ ਇਸ ਸਾਈਡ ਆਪਾਂ ਇਹ ਪਲਾਂਟ ਲਾਉਣੇ ਹੈਗੇ ਆ।
ਹਾਂਜੀ ਹਾਂਜੀ। ਇਹਦੇ 'ਚ ਬਾਈ ਜਿਵੇਂ ਆਪਣੇ ਕੋਲੇ ਇਹ ਨਾਰਥ ਸਾਊਥ ਜਿਹੜੀਆਂ ਲਾਈਨਸ ਆ ਮੇਰੇ ਕੋਲੇ, ਠੀਕ ਹੈ ਜੀ, ਇਹਦੇ 'ਚ ਹਰੇਕ ਲਾਈਨ ਦੇ ਵਿੱਚ ਅਠਾਰਾਂ ਬੂਟੇ amrood ਦੇ ਆ।
ਹਾਂਜੀ।
ਇਹ ਚਲੋ ਵੀਹ ਵੀਹ ਫੁੱਟ ਤੇ ਲੱਗੇ ਹੋਏ ਆ, ਇਹ ਪੰਦਰਾਂ ਪੰਦਰਾਂ ਤੇ ਆ, ਇਹਦੇ 'ਚ ਜ਼ਿਆਦਾ।
ਹਾਂਜੀ।
ਇਹ ਲਾਈਨਾਂ ਦੇ ਜਿਹੜੇ ਬਿਲਕੁਲ ਕਾਰਨਰ ਤੇ ਮੱਥੇ ਮੱਥੇ ਜਿਹੜੀਆਂ ਲਾਉਣੇ ਹੈਗੇ ਆ, ਉਹ ਹੈਗੇ ਹੁਣ ਅੰਬਾਂ ਦੀ ਲਾਈਨ ਕੱਢਣੀ ਹੈ ਜੀ ਇੱਕ, ਠੀਕ ਹੈ ਜੀ।
ਜੀ।
ਇਹ ਨਾਰਥ ਸਾਈਡ ਆ ਗਈ, ਨਾਰਥ ਸਾਈਡ ਤੋਂ ਹਰੇਕ ਫਸਲ ਨੂੰ ਨੁਕਸਾਨ ਹੁੰਦਾ ਹੁੰਦਾ, ਕਿਉਂਕਿ ਠੰਡੀਆਂ ਹਵਾਵਾਂ ਚੱਲਦੀਆਂ, ਹਨੇਰੀਆਂ ਆਉਂਦੀਆਂ, ਜ਼ਿਆਦਾ ਨਾਰਥ ਤੋਂ ਹੀ ਆਉਂਦੀਆਂ।
ਹਾਂਜੀ ਹਾਂਜੀ।
ਤਾਂ ਵੈਸੇ ਤਾਂ ਮੇਰਾ ਕੈਜ਼ੋਰੀਨਾ ਲੱਗਿਆ ਹੋਇਆ ਨਾਲ ਨਾਲ, ਉਹ ਵੀ ਇੱਕ ਵਿੰਡ ਬ੍ਰੇਕ ਦਾ ਕੰਮ ਹੀ ਕਰਦਾ ਹੈਗਾ। ਉਹ ਅਸੀਂ ਚੰਦਨ ਲਾਇਆ ਸੀਗਾ ਨਾਲ ਨਾਲ, ਚੰਦਨ ਦਾ ਹੋਸਟ ਪਲਾਂਟ ਹੈ ਕੈਜ਼ੋਰੀਨਾ।
ਹਾਂਜੀ। ਜੀ।
ਤਾਂ ਚੰਦਨ ਆਪਣੇ ਸਰਵਾਈਵ ਨਹੀਂ ਕੀਤਾ, ਕਰ ਵੀ ਜਾਂਦੇ ਆ ਬੂਟੇ ਪਰ ਮੇਰੇ ਕੋਲ ਸਰਵਾਈਵ ਨਹੀਂ ਕੀਤਾ ਉਹ, ਤਾਂ ਉਹ ਖਤਮ ਹੋ ਗਿਆ ਤੇ ਕੈਜ਼ੋਰੀਨਾ ਸਾਰੇ ਹੀ ਖੜਾ ਹੋਇਆ।
ਹਾਂਜੀ। ਜੀ।
ਤੇ ਉਹਦੇ ਇਧਰਲੇ ਪਾਸੇ ਮੈਂ ਹੁਣ ਕੀ ਕਰਨਾ ਹੈਗਾ, ਇੱਕ ਇੱਕ ਅੰਬ ਦਾ ਬੂਟਾ ਲਾਉਣਾ, ਤਕਰੀਬਨ ਅਠਾਰਾਂ ਬੂਟੇ ਅੰਬ ਦੇ ਲੱਗ ਜਾਣਗੇ, ਅਲੱਗ-ਅਲੱਗ ਵੈਰਾਈਟੀ ਹਰੇਕ।
ਹਾਂਜੀ।
ਉਹ ਤੋਂ ਬਾਅਦ ਇੱਧਰ ਨੂੰ ਸਾਊਥ ਨੂੰ ਜਿਵੇਂ ਆਵਾਂਗੇ ਆਪਾਂ, ਤਾਂ ਜਿਵੇਂ ਲੀਚੀ ਹੋ ਗਈ, ਫਿਰ ਨਾਕ ਹੋ ਗਈ, ਆੜੂ, ਕਸਟਰਡ ਐਪਲ, ਸੀਤਾਫਲ ਹੋ ਗਿਆ। ਸਾਊਥ ਨੂੰ ਜਿਵੇਂ ਆਪਾਂ ਜਾਵਾਂਗੇ ਤਾਂ ਛੋਟੇ ਕੱਦ ਵਾਲੇ ਜਿਹੜੇ ਪਲਾਂਟ ਹਰੇਕ amrood ਦੇ ਬੂਟੇ ਦੇ ਵਿਚਾਲੇ ਵਿਚਾਲੇ ਜਿਹੜਾ ਸੈਂਟਰ ਦੇ ਵਿੱਚ ਲਾ ਦੇਣਾ ਉਹ।
ਅੱਛਾ ਜੀ।
ਤਾਂ ਜਿਵੇਂ ਹੁਣ ਅੰਬ ਹੈ ਜਾਂ ਲੀਚੀ ਹੈ, ਇਹ ਛੇ ਤੋਂ ਸੱਤ ਸਾਲਾਂ ਬਾਅਦ ਜਿਹੜਾ ਜ਼ਿਆਦਾ ਵੱਡੇ ਕੈਨੋਪੀ ਬਣਾਉਂਦੇ ਆ, ਤਿਆਰ ਹੁੰਦੇ ਆ, ਤਾਂ ਜਦੋਂ ਨੂੰ ਉਹ ਡਿਸਟਰਬ ਕਰਨਗੇ ਉਦੋਂ ਨੂੰ ਆਪਾਂ amrood ਦਾ ਇੱਕ ਇੱਕ ਫਰੂਟ ਨਾਲੋਂ ਨਾਲੋਂ ਕੱਢ ਦਾਂਗੇ ਇੱਕ ਇੱਕ, ਠੀਕ ਹੈ ਜੀ।
ਹਾਂਜੀ।
ਤੇ ਬਾਅਦ ਚ ਹੌਲੀ ਹੌਲੀ ਇਹ ਦਸ ਤੋਂ ਬਾਰਾਂ ਸਾਲ ਦੀ ਜਿਹੜੀ ਹੁੰਦਾ ਅੰਬ, ਇਹ amrood, ਤਾਂ ਜਦੋਂ ਨੂੰ ਇਹ ਦਸ ਤੋਂ ਬਾਰਾਂ ਸਾਲ ਨੂੰ ਖਤਮ ਹੋਊਗਾ, ਉਦੋਂ ਨੂੰ ਜਿਹੜਾ ਦੂਜਾ ਮਾਡਲ ਆਪਣੇ ਨਾਲ ਮਿਕਸ ਮਾਡਲ ਆ ਤਿਆਰ ਹੋ ਜਾਊਗਾ।
ਹਾਂਜੀ। ਹਾਂਜੀ, ਉਹ ਫਰੂਟ ਵਧੀਆ ਸਟਾਰਟਿੰਗ ਹੋ।
ਹਾਂ, ਇਹ ਸੋਚਿਆ ਹੋਇਆ। ਤੇ ਉਹ ਜਿਹੜੇ ਮੇਰੇ ਵੱਡੇ ਕੱਦ ਵਾਲੇ ਬੂਟੇ ਆ, ਨਾਲੇ ਉਹ ਵਿੰਡ ਬ੍ਰੇਕ ਦਾ ਕੰਮ ਕਰਨਗੇ, ਜਿਹੜੀ ਆ ਆਹ ਅਮਰੂਦਾਂ ਦੇ ਬੂਟਿਆਂ ਨੂੰ ਹਨੇਰੀਆਂ ਤੋਂ ਤੇ ਠੰਡ ਤੋਂ ਬਚਾਉਣਗੇ, ਇਹ ਵੀ ਕੰਮ ਕਰਨਗੇ।
ਹਾਂਜੀ। ਜੀ। ਜਿੱਦਾਂ ਕੋਈ ਵੀਡੀਓ ਦੇਖ ਰਿਹਾ ਹੈ ਨਾ ਆਪਣੀ, ਤੁਹਾਡੇ ਤੋਂ ਫਰੂਟ ਲੈਣਾ ਚਾਹੁੰਦਾ ਹੈਗਾ, ਕਿੱਦਾਂ ਤੁਸੀਂ ਭੇਜ ਸਕਦੇ ਹੋ? ਕੀ ਤਰੀਕਾ ਹੈਗਾ ਆਪਣਾ ਨੇੜੇ ਦੂਰ ਵਾਲਾ? ਜੇ ਕੋਈ ਟੇਸਟ ਕਰਨਾ ਚਾਹੁੰਦਾ ਫਰੂਟ ਹੈ ਨਾ, ਕੀ ਆਪਣਾ ਹੈਗਾ ਸਿਸਟਮ ਭੇਜਣ ਦਾ ਜੀ?
ਹੂੰ ਅ ਮੇਰੀਆਂ ਵੈਸੇ ਪੁਰਾਣੀਆਂ ਵੀਡੀਓਜ਼ ਵੀ ਪਈਆਂ ਹੋਈਆਂ ਨੈੱਟ 'ਤੇ ਕਾਫੀ, ਤੇ ਉਹ ਦੇਖ ਕੇ ਮੈਨੂੰ ਫੋਨ ਵੀ ਬਹੁਤ ਆਉਂਦੇ ਆ।
ਹਾਂਜੀ। ਹਾਂਜੀ।
ਤੇ ਜ਼ਿਆਦਾ ਦੂਰ ਫਰੂਟ ਇਹ ਹੈ ਕਿ ਜਿਵੇਂ ਮੈਂ ਬਠਿੰਡੇ ਵੀ ਭੇਜ ਦਿੰਦਾ, ਫਰੀਦਕੋਟ ਆ, ਕੋਟਕਪੂਰਾ, ਬਰਗਾੜੀ, ਲੁਧਿਆਣੇ ਤੋਂ ਵੀ ਮੇਰੇ ਕੋਲੇ ਆਰਡਰ ਆਏ ਆ ਇੱਕ ਦੋ ਮੈਂ ਭੇਜਣੇ ਹੁਣ, ਚੰਡੀਗੜ੍ਹ ਤੋਂ ਵੀ ਆਏ ਆਰਡਰ।
ਹਾਂਜੀ।
ਤਾਂ ਉਹਦੇ 'ਚ ਇਹ ਹੈ ਕਿ ਮਿਨੀਮਮ ਪੰਜ ਸੱਤ ਕਿੱਲੋ ਦਾ ਆਰਡਰ ਹੈ ਤਾਂ ਅਸੀਂ ਉਹਨੂੰ ਪੈਕ ਕਰਕੇ ਭੇਜ ਦਿੰਦੇ ਹਾਂ।
ਹਾਂਜੀ।
ਤੇ ਪਰ ਜੇ ਜ਼ਿਆਦਾ ਆਪਾਂ ਕਹੀਏ ਵੀ ਕਿੱਲੋ ਦੋ ਕਿੱਲੋ ਪਿੱਛੇ ਇੰਨਾ ਜ਼ਿਆਦਾ ਫਿਰ ਉਹ ਕਿਰਾਇਆ ਹੀ ਇੰਨਾ ਪੈ ਜਾਣਾ ਬੱਸ ਦਾ ਨਾ, ਤਾਂ ਬਾਏ ਬੱਸ ਭੇਜ ਸਕਦੇ ਹਾਂ।
ਹਾਂਜੀ। ਹਾਂਜੀ ਹਾਂਜੀ।
ਬਟ ਮੈਂ ਜ਼ਿਆਦਾ ਸੁਜੈਸਟ ਕਰੂੰਗਾ ਲੋਕਾਂ ਨੂੰ ਕਿ ਤੁਸੀਂ ਇੱਕ ਵਾਰੀ ਇੱਥੇ ਫਾਰਮ 'ਤੇ ਵਿਜ਼ਿਟ ਕਰੋ।
ਠੀਕ ਹੈ। ਹਾਂਜੀ।
ਵਿਜ਼ਿਟ ਕਰਕੇ ਜੋ ਤੁਹਾਨੂੰ ਇੱਥੇ ਸਕੂਨ ਮਿਲੂਗਾ ਤੇ ਜੋ ਤੁਹਾਨੂੰ ਇੱਥੇ ਕੁਆਲਿਟੀ ਮਿਲੂਗੀ ਫੂਡ ਹੈ ਨਾ, ਫਰੂਟ ਦੀ, ਤਾਂ ਉਹ ਫਿਰ ਲਾਜਵਾਬ ਹੋਊਗੀ।
ਉਹ ਅਲੱਗ ਤਰ੍ਹਾਂ ਦੀ ਹੋਊਗੀ ਬਿਲਕੁਲ।
ਹਾਂ, ਉਹ ਅਲੱਗ ਤਰ੍ਹਾਂ ਦੀ ਕੁਆਲਿਟੀ ਹੋਊਗੀ।
ਹਾਂਜੀ।
ਵੈਸੇ ਜਿਹੜਾ ਆਪਣਾ ਫਰੂਟ ਹੈ ਇਹਦਾ ਟੇਸਟ ਬਹੁਤ ਵਧੀਆ ਤੇ ਬਹੁਤ ਦੂਰ ਤੱਕ ਜਾਂਦਾ ਹੈ। ਦੂਰ ਦੇ ਬੰਦੇ ਜਦੋਂ ਮੈਨੂੰ ਜਿਹੜੇ ਪੰਜਾਹ ਸੱਠ ਸੌ ਕਿਲੋਮੀਟਰ ਤੋਂ ਦੂਰ ਜੇ ਇੱਕ ਵਾਰੀ ਖਾ ਕੇ ਫਰੂਟ ਦੁਬਾਰਾ ਮੰਗਵਾਉਂਦੇ ਆ ਤਾਂ ਫਿਰ ਉਦੋਂ ਖੁਸ਼ੀ ਹੁੰਦੀ ਹੈ ਕਿ ਵਾਕਈ ਬੰਦੇ ਨੂੰ ਪਸੰਦ ਆਇਆ ਤਾਂ ਤਾਂ ਹੀ ਫਰੂਟ ਮੰਗਾ ਰਿਹਾ ਦੁਬਾਰਾ।
ਜੀ।
ਤਾਂ ਸਰਵਿਸ ਦੇ ਸਕਦੇ, ਇੰਨੀ ਕੁ ਤਾਂ ਕੋਈ ਇਸ਼ੂ ਵਾਲੀ ਗੱਲ ਹੈ ਨਹੀਂ।
ਠੀਕ ਹੈ ਬਾਈ ਜੀ, ਆਪਣਾ ਨੰਬਰ ਵੀ ਤੁਸੀਂ ਦੱਸ ਦਿਓ ਹੈ ਨਾ।
ਹੂੰ ਹਾਂਜੀ, ਮੇਰਾ ਨੰਬਰ ਹੈਗਾ ਅਠਾਨਵੇਂ ਸੱਤ ਸੌ ਅਠਾਈ ਇਕੱਤੀ ਚਾਰ ਪੈਂਹਠ, ਗੁਰਭੇਜ ਮੇਰਾ ਨਾਮ ਹੈ।
ਹਾਂਜੀ।
ਜੇ ਕਿਸੇ ਨੇ ਆਉਣਾ ਹੈ ਤਾਂ ਤੁਸੀਂ ਫੋਨ ਕਰਕੇ ਇੱਕ ਵਾਰੀ ਆ ਸਕਦੇ ਹੋ, ਠੀਕ ਹੈ ਜੀ।
ਜੀ।
ਇੱਥੇ ਫਾਰਮ 'ਚ ਘੁੰਮਣ ਵੀ ਬਹੁਤ ਸਾਰੇ ਲੋਕ ਆਉਂਦੇ ਮੇਰੇ।
ਫਾਰਮ ਆਪਣੀ ਲੋਕੇਸ਼ਨ ਵੀ ਦੱਸ ਦਿਓ ਕਿਹੜੇ ਰੋਡ।
ਲੋਕੇਸ਼ਨ ਆਪਣੀ ਜਿਹੜੀ ਕੋਠੇ ਸੈਣੀਆਂ ਵਾਲੇ ਰਾਹ ਦੇ ਉੱਪਰ ਆਪਣਾ ਹੈਗਾ, ਰੋਡ ਦੇ ਉੱਪਰ ਹੀ ਹੈ, ਪਿੰਡ ਤੋਂ ਤਕਰੀਬਨ ਦੋ ਡੇਢ ਕੁ ਕਿਲੋਮੀਟਰ ਦੂਰ ਹੈਗਾ, ਤਾਂ ਤੁਸੀਂ ਆ ਸਕਦੇ ਹੋ।
ਜੀ। ਜੀ। ਠੀਕ ਹੈ ਬਾਈ ਜੀ, ਧੰਨਵਾਦ ਬਹੁਤ ਬਹੁਤ ਤੁਹਾਡਾ ਹੈ ਨਾ ਸਮਾਂ ਦੇਣ ਦੇ ਲਈ।
Thank you ਜੀ, thank you.